ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ ਹੈ, ਆਪਾਂ ਗੋਹਾ ਗੂਹਾ ਸਿੱਟ ਕੇ ਤੇ ਝਾੜੂ ਲਾਤਾ। ਮੱਛਰ ਦਾ ਕਰਕੇ ਬਹੁਤ ਖਰਾਬ ਕਰਦੀਆਂ ਬਈ ਮੱਝਾਂ ਥੱਲੋਂ ਹੁਣ। ਤੇ ਆਹ ਗੱਦੇ ਤੇ ਤਿਲਕਦੀਆਂ ਬਹੁਤ ਨੇ, ਆਹ ਦੇਖੋ ਕਿਵੇਂ ਤਿਲਕਦੀਆਂ, ਨਿਸ਼ਾਨੀਆਂ ਪਈਆਂ। ਤੇ ਝਾੜੂ ਝੂੜੂ ਆਪਾਂ ਲਾਤਾ ਤੇ ਇਹ ਤੋਂ ਬਾਅਦ ਮੱਝਾਂ ਨਵਾਵਾਂਗੇ ਹੁਣ। ਉੱਧਰ ਵੀ ਲਾਤਾ ਝਾੜੂ, ਕੰਪਲੀਟ ਕਰਤਾ ਕਿ ਨਾ ਝਾੜੂ ਦਾ ਕੰਮ। ਝਾੜੂ ਲਾਏ ਤੋਂ ਬਿਨਾਂ ਆਪਾਂ ਕਦੇ ਮੱਝਾਂ ਨਵਾਈਆਂ ਨਹੀਂ, ਕਿਉਂ ਫਿਰ ਗੋਹਾ ਗੂਹਾ ਵਿੱਚ ਹੀ ਤੂੜੀ ਤਾੜੀ ਲੱਲ ਪੱਲ ਜਿਹਾ ਬਾਹਲਾ ਇਕੱਠਾ ਹੋਈ ਜਾਂਦਾ, ਤਾਂ ਕਰਕੇ ਪਹਿਲਾਂ ਝਾੜੂ ਲਾਉਣੇ ਆ, ਫਿਰ ਨਵਾਉਣੇ ਆ। ਤੇ ਇੱਕ ਗੱਲ ਹੋਰ ਬਾਈ, ਜਿਹੜੇ ਨਵੇਂ ਮੇਰੇ ਵੀਰ ਡੈਰੀ ਫਾਰਮ ਡੈਰੀ ਫਾਰਮ ਕਰਦੇ ਨੇਗੇ, ਤੇ ਅਚਾਰ ਜ਼ਰੂਰ ਪਾ ਲਿਆ ਕਰੋ, ਕਿੱਲੇ ਦਾ, ਅੱਧੇ ਕਿੱਲੇ ਦਾ। ਤੇ ਡਾਕਟਰ ਵੀ ਕਹਿ ਦਿੰਦੇ ਨੇ ਬਾਈ ਮੱਝਾਂ ਵਾਲੇ ਅਚਾਰ ਮਾੜਾ ਹੈ, ਤੇ ਆਪਣੇ ਅਚਾਰ ਕੋਈ ਮਾੜਾ ਨਹੀਂ ਜੇ ਆਪਾਂ ਹਿਸਾਬ ਨਾਲ ਪਾਵਾਂਗੇ। ਅਚਾਰ ਆਪਣੇ ਫਾਰਮ ਦਾ ਕਾਮਯਾਬ ਕਰਨ 'ਚ ਪੂਰਾ ਸਹਿਯੋਗ ਹੁੰਦਾ ਅਚਾਰ ਦਾ, ਤੇ ਅਚਾਰ ਜ਼ਰੂਰ ਪਾਇਆ ਕਰੋ। ਤੇ ਜਿਹੜੇ ਬਾਈ ਵੱਡੇ ਵਿਦਵਾਨ ਕਹਾਉਂਦੇ ਸੀ, ਕਹਿੰਦੇ ਸੀ ਅਸੀਂ ਅਚਾਰ ਨਹੀਂ ਪਾਉਂਦੇ ਮੱਝਾਂ ਨੂੰ, ਅਚਾਰ ਖਰਾਬ ਕਰਦਾ ਜੀ ਐਂ, ਉਹ ਵੀ ਅਚਾਰ ਪਾਈ ਜਾਂਦੇ ਨੇ ਹੁਣ। ਤੇ ਅਚਾਰ ਬਿਨਾਂ ਬਾਈ ਆਪਣਾ ਡੈਰੀ ਫਾਰਮ ਕਾਮਯਾਬ ਨਹੀਂ ਹੁੰਦਾ। ਅਚਾਰ ਪਾਓ, ਥੋੜ੍ਹਾ ਪਾ ਲਓ ਵਿੱਚ ਤੂੜੀ ਦੇ ਮਿਕਸ ਕਰਕੇ। ਤੇ ਬਾਕੀ ਆਪੋ ਆਪਦੀ ਸੋਚ। ਧੰਨਵਾਦ ਜੀ।